ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ, ਲੰਗੇਆਣੇ ਦਾ ਗਵੰਡੀ ਪਿੰਡ ਆ ਜੈਮਲ ਵਾਲਾ। ਜੈਮਲ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਪਹਿਲਣ ਵੱਛੀ ਵਿਕਾਊ ਆ। ਜੇਕਰ ਤੁਸੀਂ ਨਵਾਂ ਫਾਰਮ ਕੀਤਾ ਵਾ, ਚੰਗੀ ਤਲਾਸ਼ ਹੋ, ਚੰਗੀ ਵਹਿੜ ਦੀ ਭਾਲ ਦੇ ਵਿੱਚੋਂ, ਚੰਗੇ ਜਾਨਵਰ ਦੀ ਭਾਲ ਦੇ ਵਿੱਚੋਂ, ਤਾਂ ਫਿਰ ਮਿੱਤਰੋ ਪ੍ਰੋਪਰ ਸੀਮਨ ਦੇ ਰਿਕਾਰਡ ਵਾਲੀ ਵਹਿੜ ਤੁਹਾਨੂੰ ਦਿਖਾਉਣ ਲੱਗਾ ਵਾਂ। ਕਿਹੜੇ ਸੀਮਨ ਦੀ ਇਹ ਆਪ ਆ, ਕਿਹੜੇ ਤੋਂ ਅੱਗੇ ਗੱਭਣ ਆ, ਆਓ ਕਰਦੇ ਆ ਗੱਲਾਂ ਬਾਤਾਂ, ਆਪਾਂ ਬਾਈ ਦੇ ਨਾਲ ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਠੀਕ ਹੈ, ਵਧੀਆ ਜੀ, ਵਧੀਆ ਵਧੀਆ, ਸਭ ਠੀਕ ਠਾਕ ਜੀ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਵੀਰੇ ਆਪਣਾ।
ਮੇਰਾ ਨਾਮ ਰਜਿੰਦਰ ਸਿੰਘ ਆ ਜੀ, ਪਿੰਡ ਜੈਮਨ ਵਾਲਾ।
ਜੀ ਜੀ, ਤੇ ਆਪਾਂ ਨੂੰ ਜਾਣਦੇ ਕਿਵੇਂ ਕਹਿ ਕੇ ਜਿਹੜਾ ਪ੍ਰਧਾਨ ਕੀ ਗੁਰਮੇਲ,
ਆਪਣੇ ਬਾਈ ਹਰਦੀਪ ਮੈਂਬਰ ਕੇ ਜਾਂ ਗੁਰਮੇਲ ਪ੍ਰਧਾਨ ਕੇ ਨਾਂ ਤੇ ਜਾਣਦੇ ਆ।
ਹਰਦੀਪ ਮੈਂਬਰ ਕੇ ਤੇ ਜਾਂ ਗੁਰਮੇਲ ਪ੍ਰਧਾਨ ਕੇ, ਹਨਾ ਵੀ ਇਹ ਪੁੱਛ ਕੇ ਸਿੱਧਾ ਸੌਖਾ ਆ ਜਾਊਗਾ ਅਗਲਾ।
ਹਾਂਜੀ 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 ਹਾਂਜੀ
ਠੀਕ ਆ। ਅੱਛਾ, ਫਿਰਨੀ ਤੇ ਤਾਂ ਘਰ ਰਹਿ ਗਿਆ ਆਪਣਾ, ਹਨਾ ਵੀਰੇ?
ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਆਪਣੀ ਵੈੜ ਵਿਕਾਊ ਆ, ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਵੀਰੇ ਡੈਨਮਾਰਕ ਦੇ ਚਾਲੀ ਇੱਕ ਸੌ ਸਤਾਈ ਦੀ ਹੈ ਵੀਰੇ।
ਡੈਨਮਾਰਕ ਦੇ ਚਾਲੀ ਇੱਕ ਸੌ ਸਤਾਈ ਦੀ ਇਹ ਆਪ ਆ।
ਹਾਂਜੀ ਹਾਂਜੀ।
ਅੱਗੇ ਗੱਭਣ ਕਿਹੜੇ ਤੋਂ ਹੋ ਗਈ ਬਈ?
ਇਹ ਚਾਲੀ ਚਾਰ ਛੱਬੀ ਡੈਨਮਾਰਕ ਦਾ ਹੀ ਆ।
ਡੈਨਮਾਰਕ ਦੇ ਚਾਲੀ ਚਾਰ ਛੱਬੀ ਤੋਂ ਗੱਭਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਕਿਆ ਬਾਤ। ਦੰਦੋਂ ਕਿਵੇਂ ਆ ਵੱਡੇ ਵੀਰੇ?
ਦੰਦੋਂ ਵੀਰੇ ਹੁਣ ਲਗਭਗ ਪਹਿਲਾਂ ਖੀਰੀ ਸੀ, ਵੀਹ ਦਿਨ ਹੋ ਗਏ, ਹੁਣ ਖੀ ਦੋ ਦੰਦ ਹੋ ਗਈ ਹੁਣ।
ਦੋ ਦੰਦ ਹੋ ਗਈ ਵੀ ਹੁਣ ਨੇੜੇ ਆ ਕੇ ਹੋ ਗਏ।
ਹਾਂਜੀ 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 ਹਾਂ, ਛੱਬੀ ਮਹੀਨੇ ਉਮਰ ਆ ਵੀਰੇ ਇਹਦੀ।
ਚਲੋ ਕੋਈ ਗੱਲ ਨਹੀਂ, ਦੁੱਧ ਵੀ ਦੇਣਾ ਅਸਕਰ, ਹਨਾ। ਹਾਂ ਠੀਕ ਆ ਬਾਈ। ਅੱਛਾ ਵੀਰੇ, ਇੱਕ ਦਿਨ ਕਿੰਨੇ ਪਏ ਆ ਹਜੇ ਵੱਡੇ ਬਾਈ? ਵੀਰੇ ਆ ਫੜੀ ਬੱਚੀ ਆ, ਕਾਗਜ਼ ਖਾਈ ਜਾਂਦੀ।
ਇੱਕੀ ਇੱਕੀ ਤਰੀਕ ਨੂੰ ਨੌ ਮਹੀਨੇ ਹੋਣੇ ਵੀਰੇ।
ਇੱਕੀ ਤਰੀਕ ਨੂੰ ਨੌ ਮਹੀਨੇ ਪੂਰੇ। ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ, ਇੱਕੀ ਤਰੀਕ ਨੂੰ ਨੌ ਮਹੀਨੇ ਜੇ ਪੂਰੇ ਹੁੰਦੇ ਆ ਤੇ ਨੌ ਦਸ ਦਿਨ ਉੱਪਰ ਵੀ ਜਾਂਦੀ, ਕਹਿਣ ਤੋਂ ਭਾਵੇਂ ਦਸ ਪੰਦਰਾਂ ਦਿਨ ਦੀ ਕੱਚੀ।
ਹਜੇ ਦਸ ਪੰਦਰਾਂ ਦਿਨ ਲੈ ਜੂਗੀ। ਹਾਂਜੀ ਹਾਂਜੀ
ਕਿਆ ਬਾਤ ਆ, ਬਣੂਗੀ ਬਹੁਤ ਸੋਹਣੀ ਥੱਲੋਂ ਫਿਰ ਤਾਂ ਨਾ।
ਹਾਂਜੀ ਹਾਂਜੀ ਹਾਂਜੀ। ਇਹਦਾ
ਹੂੰ, ਤਿਆਰੀ ਤਾਂ ਹੁਣ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਵੈੜੀ ਨੇ ਯਾਰ।
ਹਾਂਜੀ
ਹੂੰ। ਅੱਛਾ ਵੱਡੇ ਬਾਈ, ਇਹ ਮੰਨ ਲਾ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਕੋਈ?
ਮਾਂ ਵੀਰੇ ਇਹਦੀ ਵੀ ਨਾਰਮਲ ਖੁਰਾਕ ਤੇ ਹੀ ਆਪਾਂ ਸਤਾਈ ਅਠਾਈ ਕਿਲੋ ਅਠਾਈ ਕਿਲੋ ਤੀਹ ਦੁੱਧ ਤੋਂ ਚੱਲੀ ਜਾਂਦੀ ਸੀ।
ਹੂੰ, ਵੱਛੀ ਤਾਂ ਦਊਗੀ ਤੀਹ ਤੋਂ ਬਾਹਰ ਫਿਰ ਐਤਕੀ ਪਹਿਲੇ ਸੂਏ।
ਹਾਂਜੀ ਹਾਂਜੀ। ਵੇਖੋ ਬਾਕੀ ਤਿਆਰੀ ਵੇਖ ਕੇ ਪਤਾ ਲੱਗ ਜਾਂਦਾ ਵੇਖਣ ਨੂੰ ਤਾਂ।
ਹੂੰ, ਦੱਸਦੀ ਆ ਬੈਠ। ਬਾਕੀ ਸੀਮਨ ਬਹੁਤ ਚੰਗਾ ਆ ਗਿਆ ਨਾ, ਜਿਹੜੇ ਸੀਮਨ ਦਾ ਰਿਕਾਰਡ ਆ ਵੀਰੇ, ਉਹ ਦੁੱਧ ਦਿੰਦਾ ਹੀ ਦਿੰਦਾ।
ਹਾਂਜੀ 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 ਹਾਂਜੀ। ਹਾਂ, ਰੇਟ ਵੀਰੇ ਆਪਾਂ ਤਾਂ ਫੋਨ ਤੇ ਹੀ ਕਰਾਂਗੇ ਯਾਰ।
ਅੱਛਾ ਵੱਡੇ ਬਾਈ, ਫਿਰ ਇਹਦਾ ਰੇਟ? ਠੀਕ ਆ, ਕੱਢੀਏ ਬਾਹਰੋਂ, ਤੋਰੀਏ ਵੀਰੇ ਨੂੰ, ਖੋਲੀ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ। ਤੋਰ
ਲੈ ਵੀ ਮਿੱਤਰੋ, ਪਹਿਲਾਂ ਦੰਦਾਂ ਤੋਂ ਖੀਰੀ ਸੀ ਤੇ ਹੁਣ ਵੀਰੇ ਦੰਦ ਵਿਖਾ ਦੀ ਇੱਕ ਵਾਰੀ, ਕਨਫਰਮ ਕਰਾਈ ਦੇ ਇੱਥੇ ਖੜੀ ਦੀ।
ਦੰਦ ਯਾਰ ਮੈਂ ਕਦੇ ਪੱਟਿਆ ਪੁੱਟਿਆ ਨਹੀਂ, ਮੈਂ ਵੇਖ ਲੈਣਾ।
ਮੂੰਹ ਮਾੜਾ ਜਿਹਾ ਪੱਟ ਕੇ ਦਿਖਾ ਦੇ ਮਾੜਾ ਜਿਹਾ।
ਜ਼ਿਆਦਾ ਕਰਨ ਦੀ ਲੋੜ ਹੀ ਨਹੀਂ। ਨਾਸਾ ਚਲ
ਲੈ ਮਿੱਤਰੋ ਦੰਦ ਵੇਖ ਲਓ। ਓਕੇ ਵੀਰੇ, ਲਿਆ ਵੱਡੇ ਬਾਈ, ਕੱਢ ਲਿਆ ਬਾਹਰੋਂ ਉਹਨੂੰ। ਲੈ ਮਿੱਤਰੋ, ਪਹਿਲਾਂ ਦੰਦਾਂ ਤੋਂ ਖੀਰੀ ਸੀ, ਹੁਣ ਵੀ ਪੱਚੀ ਦਿਨ ਹੋ ਗਏ, ਦੋਂਦੀ ਹੋ ਗਈ ਕਰਮਾਂ ਵਾਲੀ, ਤੇ ਦੋਂਦੀ ਹੋ ਕੇ ਵੀ ਰਿਕਾਰਡ ਪੈਦਾ ਕਰੂਗੀ, ਕਿਉਂਕਿ ਬਾ ਕਮਾਲ ਵੱਛੀ ਦੀ ਅਡਰ ਦੀ ਕੁਆਲਿਟੀ, ਬਿਹਤਰੀਨ ਅੰਗ ਵੱਛੀ ਨੂੰ ਲੱਗੇ ਹੋਏ ਆ। ਹਜੇ ਕੱਚੀ ਆ, ਦਸ ਤੋਂ ਪੰਦਰਾਂ ਦਿਨਾਂ ਨੂੰ। ਐ ਗੱਲ ਸੋਚ ਲਓ ਵੀ ਜੇ ਵੱਛੀ ਲੈਣੀ ਆ ਤਾਂ ਅੱਧੀ ਟਰਾਲੀ ਮਿੱਟੀ ਦੀ ਜ਼ਰੂਰ ਲਵਾ ਲਿਆ ਜੇ ਇਹਦੇ ਲਈ, ਕਰਮਾਂ ਵਾਲੀ ਲਈ। ਇਹਨੇ ਰਿਕਾਰਡ ਤੋੜਨੇ ਆ ਥੱਲੋਂ ਤਾਂ ਬਣ ਬਣ ਕੇ। ਵੀਰੇ ਲੰਮੀ ਲੈ ਜੀ ਮਾੜੀ ਜੀ, ਕੁਰਸੀ ਵਾਲੇ ਪਾਸੇ ਨੂੰ ਲੈ ਜੀ, ਗੇੜਾ ਕਢਾ ਦੀ ਇੱਕ ਵਾਰੀ ਹੋਰ ਰੂਹ ਦੇ ਨਾਲ ਇਹਦਾ। ਹਜੇ ਥਣ ਲੇਵਾ ਇਹਨੇ ਹੋਰ ਬਣਾਉਣਾ ਵਾ, ਕਿਉਂਕਿ ਹਜੇ ਤਾਂ ਵੱਛੀ ਕੱਚੀ ਆ ਮਿੱਤਰੋ, ਹਜੇ ਤਾਂ ਵੱਛੀ ਨੇ ਤੁਰਨ ਦਾ ਸਟਾਈਲ ਬਦਲਣਾ ਵਾ, ਹਜੇ ਤਾਂ ਵੱਛੀ ਨੇ ਬਹਿਣ ਉੱਠਣ ਦਾ ਸਟਾਈਲ ਬਦਲਣਾ ਵਾ, ਕਿਉਂਕਿ ਵੱਛੀ ਨੇ ਹਜੇ ਤਿਆਰੀ ਕਰਨੀ ਆ ਮਿੱਤਰੋ।
ਡਰਦੀ ਹੈ ਨਾ, ਹਾਂ ਤੋਰ ਲੈਂਦੇ ਨੂੰ।
ਦੁੱਧ ਤੀਹ ਦੇ ਆਸੇ-ਪਾਸੇ ਟੌਰਾਂ ਨਾਲ ਦੇਈ ਜਾਊਗੀ, ਕਿਉਂਕਿ ਬਾਕੀ ਸੇਵਾ ਤੇ ਡਿਪੈਂਡ ਆ। ਮੌਸਮ ਥੋੜਾ ਜਿਹਾ ਡੇਢ ਦੋ ਮਹੀਨੇ ਇਹਨਾਂ ਦੇ ਕੰਮ ਦਾ ਨਹੀਂਗਾ, ਬਾਕੀ ਉਦੋਂ ਬਾਅਦ ਲਗਾਤਾਰ ਦੁੱਧ ਹੀ ਆ ਇਹਨਾਂ ਦੇ ਕਰਮਾਂ ਵਾਲੀਆਂ ਦੇ। ਹੋਰ ਬਾਈ ਜਿਹੜਾ ਆ ਦੋ ਡੇਢ ਮਹੀਨੇ ਸਾਂਭ ਗਿਆ ਬਸ ਉਹ ਲੈ ਜਾ ਵੀਰੇ ਬਣ ਦੇ ਵੱਡੇ ਬਾਈ। ਬਹੁਤ ਸੋਹਣੀ ਤਿਆਰੀ ਦੇ ਵਿੱਚ ਆ ਵੱਛੀ ਜਿਹੜੀ। ਰੇਟ ਬਾਈ ਉਹਨਾਂ ਨੇ ਇਹਦਾ ਫੋਨ ਦੇ ਉੱਤੇ ਤੈਅ ਕਰਨਾ, ਇੱਥੇ ਰੋਕ ਲਈ ਬਾਈ। ਅੱਛਾ, ਨੰਬਰ ਦੱਸੀ ਵੀਰੇ ਇੱਕ ਵਾਰੀ ਮੈਨੂੰ ਕਿਹਨਾਂ ਦੀ।
ਵੀਰੇ ਨੰਬਰ ਮੇਰਾ ਪਚੱਤਰ ਦੋ ਸੌ ਨੱਬੇ ਪੰਦਰਾਂ ਇੱਕ ਸੌ ਇੱਕ, ਪਚੱਤਰ ਦੋ ਸੌ ਨੱਬੇ ਪੰਦਰਾਂ ਇੱਕ ਸੌ ਇੱਕ,
ਜੀ, ਇੱਕ ਵਾਰੀ ਹੋਰ ਆਉਣ ਦੀ ਵੀਰੇ। ਜੀ, ਪਚੱਤਰ ਦੋ ਸੌ ਨੱਬੇ ਪੰਦਰਾਂ ਇੱਕ ਸੌ ਇੱਕ।
ਪੰਦਰਾਂ ਇੱਕ ਸੌ ਇੱਕ।
ਅੱਛਾ, ਇੱਕ ਗੱਲ ਦੇ ਵਿੱਚ ਇਹਦੇ ਯਾਰ ਨਿਸ਼ਾਨ ਗਾਨੀ, ਮੈਨੂੰ ਮੈਂ ਤਾਂ ਕੋਈ ਕੁਦਰਤ ਵੱਲੋਂ ਹੀ ਬਣੀ ਹੋਈ ਆ ਨਾ।
ਹਾਂਜੀ। ਨਹੀਂ ਨਹੀਂ ਵੀਰੇ, ਵੈਸੇ ਹੀ ਇਹਦੇ ਆ ਚਿੱਟੇ ਰੰਗ ਦੇ ਵਾਲ ਹੀ ਆ, ਵੈਸੇ ਹੀ ਆ, ਵੈਸੇ ਗਾਨੀ ਬਣੀ ਇਹਦਾ।
ਹਾਂ, ਗਾਨੀ ਵੇਖ ਲਓ ਬਣੀ, ਇਹਨੂੰ ਪਰਮਾਤਮਾ ਨੇ ਗਾਨੀ ਵੀ ਨਾਲ ਹੀ ਦਿੱਤੀ। ਲੈ ਵੀ ਪੁੱਤ ਵਿਖਾ ਦੀ ਕੈਮਰੇ 'ਚ ਕੈਦ ਕਰਕੇ, ਆਹ ਵੇਖ ਲਓ ਤੁਸੀਂ, ਠੀਕ ਆ, ਓਕੇ।
ਹੂੰ
ਅੱਛਾ ਵੀਰੇ, ਨੰਬਰ ਦੱਸਤਾ ਬਾਈ ਦਾ, ਪਿੰਡ ਜੈਮਲ ਵਾਲਾ ਵਾ ਮਿੱਤਰੋ, ਪੂਰਾ ਐਡਰੈਸ ਦੇਤਾ ਵਾ, ਕਾਰਵਾਈ ਲਈ ਨੰਬਰ ਸਕਰੀਨ ਤੇ ਆ। ਡੈਨਮਾਰਕ ਦੇ ਚਾਲੀ ਇੱਕ
ਚਾਲੀ ਇੱਕ ਸੌ ਚਾਲੀ ਚਾਰ ਛੱਬੀ ਦੀ ਹੈ ਵੀਰੇ ਇਹ, ਚਾਲੀ ਹਜ਼ਾਰ ਛੱਬੀ ਲੱਗਾ ਇਹਦੇ,
ਸਤਾਈ ਦੀ, ਇਹ ਚਾਲੀ ਇੱਕ ਚਾਲੀ ਇੱਕ ਚਾਰ ਛੱਬੀ ਲੱਗਾ ਇਹਦੇ ਹਨਾ, ਚਾਲੀ ਇੱਕ ਸਤਾਈ ਦੀ ਇਹ ਆਪ ਆ।
ਚਾਲੀ ਇੱਕ ਸਤਾਈ ਦੀ ਆ। ਹਾਂ।
ਨੈਟ ਤੇ ਸਰਚ ਮਾਰ ਲਿਓ ਜਿੰਨੇ ਖਰੀਦਣੀ।